ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਈਵ ਹੋਇਆ ਸੀ, ਉਹਦੇ 'ਚ ਆਵਾਜ਼ ਨਹੀਂ ਆ ਰਹੀ ਸੀਗੀ। ਸੋ ਮੈਂ ਦੁਬਾਰਾ ਬੇਨਤੀ ਕਰਨਾ ਚਾਹੁੰਦਾ ਖਰੜ ਹਲਕੇ ਦੇ ਲੋਕਾਂ ਨੂੰ, ਭਗਵੰਤ ਮਾਨ ਜੀ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵੀ ਜਿਹੜਾ ਸਾਡੇ ਉਰੇ ਤੋਂ ਬੀਬਾ ਜੀ ਅਨਮੋਲ ਗਗਨ ਮਾਨ ਜੀ, ਵੀ ਉਹਨਾਂ ਦਾ ਜਿਹੜਾ ਅਸਤੀਫਾ ਪ੍ਰਵਾਨ ਕਰ ਲਿਓ। ਸਪੀਕਰ ਸਾਹਿਬ ਨੂੰ ਵੀ ਕਹਿਣਾ ਵੀ ਉਹਨਾਂ ਦਾ ਅਸਤੀਫਾ ਪ੍ਰਵਾਨ ਕਰ ਲਿਓ। ਕੱਲ੍ਹ ਦਾ ਖਰੜ ਜਿਹੜਾ ਹਲਕਾ ਹੈ, ਇੰਨਾ ਜ਼ਿਆਦਾ ਸ਼ੇਅਰ ਬਾਜ਼ਾਰ ਨਹੀਂ ਇੰਨਾ ਭਖਦਾ ਜਿੰਨਾ ਕੱਲ੍ਹ ਸਾਡੇ ਗਿੱਲ ਸਾਹਿਬ ਕਰਕੇ ਭਖਿਆ ਹੋਇਆ ਸੀਗਾ। ਗਿੱਲ ਸਾਹਿਬ ਨੇ ਅਸਤੀਫਾ ਦਿੱਤਾ ਪਾਰਟੀ ਤੋਂ। ਕੱਲ੍ਹ ਉਹਨਾਂ ਨੂੰ ਪੱਤਰਕਾਰ ਭਾਈਚਾਰੇ ਨੇ ਬੜੀ ਬੇਨਤੀ ਕਰੀ ਵੀ ਤੁਸੀਂ ਕਿਹੜੀ ਪਾਰਟੀ 'ਚ ਜਾ ਰਹੇ ਹੋ, ਕਿਉਂ ਛੱਡੀ, ਕਾਹਤੇ ਛੱਡੀ। ਚਲੋ, ਉਹਨਾਂ ਦਾ ਆਪਣਾ ਗਿੱਲ ਸਾਹਿਬ ਦਾ ਨਿੱਜੀ ਮਸਲਾ ਜਿਹੜਾ ਬੀਬਾ ਜੀ ਨੇ ਦਿੱਤਾ ਹੈ। ਪਰ ਅੱਜ ਖਰੜ ਦੇ ਜਿਹੜੇ ਆਮ ਆਦਮੀ ਦੇ ਲੋਕ ਆ, ਜਿਹੜੇ ਆਮ ਆਦਮੀ ਦੇ ਵਲੰਟੀਅਰ ਆ, ਆਮ ਆਦਮੀ ਦੇ ਜਿਨ੍ਹਾਂ ਨੇ ਵੋਟਾਂ ਪਾਈਆਂ, ਜਿਨ੍ਹਾਂ ਨੇ ਬੜੇ 80,000 ਵੋਟਾਂ ਨਾਲ ਜਿਤਾਇਆ, ਅੱਜ ਉਹ ਲੱਡੂ ਵੰਡਦੇ ਹੋਣਗੇ, ਆਪਸ ਵਿੱਚ ਪਾਰਟੀਆਂ ਵੀ ਕਰਦੇ ਹੋਣਗੇ। ਸੋ ਮੈਂ ਜਿਹੜੇ ਬੰਦੇ ਆਮ ਆਦਮੀ ਦੇ ਖਰੜ ਹਲਕੇ ਦੇ ਜਿਹੜੇ ਵਲੰਟੀਅਰ ਆ, ਉਹਨਾਂ ਨੂੰ ਵੀ ਵਧਾਈ ਦਿੰਦਾ, ਭਾਈ ਤੁਹਾਡੀ ਬੀਬਾ ਜੀ ਨੇ ਜਿਹੜਾ ਅਸਤੀਫਾ ਦੇ ਤਿਆ, ਤੁਸੀਂ ਖੁਸ਼ ਹੋ ਜਾਓ। ਸੋ ਦੂਜੀ ਗੱਲ ਹੈ ਵੀ ਇਹ ਹੈ ਵੀ ਜਿਹੜਾ 70 ਸਾਲ 'ਚ ਸਾਡੇ ਖਰੜ ਹਲਕੇ ਦੇ ਵਿੱਚ ਬਹੁਤ ਪਹਿਲਾਂ ਜਿੰਨੀਆਂ ਵੀ ਸਰਕਾਰਾਂ ਆਈਆਂ, ਕੰਮ ਠੀਕ ਹੋਏ, ਪਰ ਬੀਬਾ ਜੀ ਨੇ 3.5 ਸਾਲ ਦੇ ਵਿੱਚ ਸਾਡੇ ਖਰੜ ਹਲਕੇ ਦਾ ਕੋਈ ਕੰਮ ਨਹੀਂ ਕਰਿਆ। ਕਦੀ ਖਰੜ ਦੇ ਤਹਿਸੀਲਦਾਰ ਨੂੰ ਭੰਡਦੇ ਰਹੇ ਵੀ ਉਹ ਪੈਸੇ ਲੈਂਦੀ ਆ, ਕਦੀ ਖਰੜ ਦੇ ਨਗਰ ਕੌਂਸਲ ਦੇ ਈਓ ਨੂੰ ਭੰਡਦੇ ਰਹੇ ਵੀ ਉਹ ਪੈਸੇ ਲੈਂਦੇ ਆ। ਹੁਣ ਇੱਕ ਹਫ਼ਤਾ ਪਹਿਲਾਂ ਅਸਤੀਫਾ ਦੇਣ ਤੋਂ ਪਹਿਲਾਂ ਨਗਰ ਕੌਂਸਲ ਦੀ ਸਾਰੀ ਜਿਹੜੀ ਨਵੇਂ ਗਰਾਊਂਡ ਦੀ ਕਮੇਟੀ ਆ, ਉਹਨੂੰ ਭੰਡਦੇ ਰਹੇ। ਕਹਿੰਦੇ ਵੀ ਉਹ ਸਾਰੀ ਨਗਰ ਕੌਂਸਲ ਦੀ ਜਿਹੜੀ ਕਮੇਟੀ ਆ ਨਵੇਂ ਗਰਾਊਂਡ ਦੀ, ਉਹ ਵੀ ਸਾਰੀ ਚੋਰ ਹੈ। ਵੀ ਚੋਰ ਹੈ, ਵੀ ਤੁਸੀਂ ਕੀ ਕਰਦੇ ਆ, ਤੁਹਾਨੂੰ ਥਾਣੇਦਾਰੀ ਦਿੱਤੀ ਹੋਈ ਆ, ਤੁਸੀਂ ਹਲਕੇ ਦੇ ਵਿਧਾਇਕ ਹੋ, ਵੀ ਤੁਹਾਡੀ ਨਿਗਾਹ ਕਿੱਥੇ ਆ? ਸੋ ਬਹੁਤ ਵਧੀਆ ਬੀਬਾ ਜੀ, ਹੁਣ ਤੁਸੀਂ ਜਿਹੜਾ ਆਪਣਾ ਅਸਤੀਫਾ ਦਿੱਤਾ, ਇਸ ਗੱਲ ਤੇ ਕਾਇਮ ਰਹੋ। ਮਹਾਰਾਜ ਕਿਰਪਾ ਕਰਨ, ਇੱਥੇ ਤੇ ਕੋਈ ਵੀ ਬੰਦਾ ਜਿਹੜਾ ਇਲੈਕਸ਼ਨ ਲੜੇ, ਉਹ ਖਰੜ ਦਾ ਹੋਵੇ, ਜਿਹਨੂੰ ਖਰੜ ਦੇ ਹਲਕੇ ਦਾ, ਪਿੰਡਾਂ ਦਾ, ਸਾਡੇ ਘੁਮਾਰਿਆਂ ਵਾਲਾ ਮਹੱਲਾ ਕਿੱਥੇ ਆ, ਠਠੇਰਿਆਂ ਵਾਲਾ ਮਹੱਲਾ ਕਿੱਥੇ ਆ, ਖਿਦਰਾਬਾਦ ਕਿੱਥੇ ਆ, ਸਿਉਂਕ ਕਿੱਥੇ ਆ, ਪਰਸ ਕਿੱਥੇ ਆ, ਜਿਹੜੇ ਸਾਡੇ ਖਰੜ ਹਲਕੇ ਦੇ ਪਿੰਡ ਹੈ, ਟਾਂਡਾ, ਟਾਂਡੀ, ਮਸੋਲ, ਚਾਹੇ ਜਿਹੜੇ ਮਰਜ਼ੀ ਸਾਡੇ ਖਰੜ ਦੇ ਜਿੰਨੇ ਵੀ ਪਿੰਡ ਆ, ਹੱਦਬੰਦੀ ਕਿੱਥੇ ਤੱਕ ਆ, ਜਿਹੜੇ ਲੋਕ ਜਾਣਦੇ ਹੋਣ ਵੀ ਖਰੜ ਦੇ ਵੀ ਫਲਾਣੇ ਬੰਦੇ ਦੇ ਨਾਨਕੇ ਕਿੱਥੇ ਆ, ਵੀ ਉਹ ਵਿਆਹਿਆ ਹੋਇਆ ਕਿੱਥੇ ਆ। ਸਾਰੀਆਂ ਪਾਰਟੀਆਂ ਵਾਲਿਆਂ ਨੂੰ ਮੈਂ ਬੇਨਤੀ ਕਰਦਾ, ਕੋਈ ਖਰੜ ਦਾ ਹਲਕੇ ਦਾ ਬੰਦਾ ਜਿਹੜਾ ਇਲੈਕਸ਼ਨ ਲੜੇ, ਕੋਈ ਵੀ ਹੋਵੇ, ਚਾਹੇ ਉਹ ਕਿਸੇ ਵੀ ਪਾਰਟੀ ਦਾ ਹੋਵੇ। ਸੋ ਕਮਰ ਕੱਸੇ ਕੱਸ ਲਓ ਤੁਸੀਂ, ਵਧਾਈ ਦੇ ਪਾਤਰ ਹੋ ਖਰੜ ਦੇ ਲੋਕੋ, ਪਰਮਾਤਮਾ ਨੇ ਤੁਹਾਡੀ ਸੁਣ ਲਈ। ਮੈਂ ਕਹਿੰਦਾ ਸੁਣਨੀ, ਹੁਣ ਤੁਸੀਂ ਅਰਦਾਸ ਕਰੋ ਵੀ ਇਹ ਜਿਹੜਾ ਅਸਤੀਫਾ ਬੀਬਾ ਜੀ ਦਾ ਪ੍ਰਵਾਨ ਹੋ ਜਾਵੇ ਔਰ ਖਰੜ ਤੋਂ ਤਰਨ ਤਾਰਨ ਵਾਲੀ ਜਿਹੜੀ ਇਲੈਕਸ਼ਨ ਆ, ਉਹਦੇ ਨਾਲੇ ਇਲੈਕਸ਼ਨ ਖਰੜ ਦੇ ਵੀ ਹੋਵੇ। ਸੋ ਕੱਲ੍ਹ ਦੇ ਲੋਕ ਕਹਿ ਰਹੇ ਸੀ ਕਿ ਵੀ ਜਿਹੜੇ ਗਿੱਲ ਸਾਹਿਬ ਹੈ ਵੀ ਉਹ ਬੀਜੇਪੀ 'ਚ ਜਾ ਰਹੇ ਆ, ਕਾਂਗਰਸ ਵਿੱਚ ਜਾ ਰਹੇ ਆ, ਪਰ ਹੁਣ ਜਦੋਂ ਬੀਬਾ ਜੀ ਨੇ ਅਸਤੀਫਾ ਦਿੱਤਾ, ਹੁਣ ਸਾਰੇ ਕਹਿ ਰਹੇ ਆ ਖਰੜ ਦੇ ਲੋਕ ਜਿੰਨੇ ਵੀ, ਮੈਨੂੰ ਵੀ 20-50 ਫੋਨ ਆ ਲਏ, ਕਹਿੰਦੇ ਵੀ ਜਿਹੜੀ ਆਉਣ ਵਾਲੀ ਇਲੈਕਸ਼ਨ ਹੈ ਉਹ ਰਣਜੀਤ ਸਿੰਘ ਗਿੱਲ ਆਮ ਆਦਮੀ ਪਾਰਟੀ ਤੋਂ ਲੜਨਗੇ। ਪਰ ਮੈਂ ਗਿੱਲ ਸਾਹਿਬ ਨੂੰ ਵੀ ਬੇਨਤੀ ਕਰੂੰਗਾ ਵੀ ਆਪਣਾ ਸਿਆਸੀ ਕਤਲ ਨਾ ਕਰਿਓ, ਤੁਸੀਂ ਚੰਗੇ ਇਨਸਾਨ ਹੋ, ਬਾਕੀ ਤੁਹਾਡੀ ਮਰਜ਼ੀ ਹੈ, ਤੁਸੀਂ ਆਪਣਾ ਆਪਣਾ ਤੁਹਾਡਾ ਨਿੱਜੀ ਫੈਸਲਾ ਹੋਊਗਾ ਜੋ ਵੀ ਤੁਸੀਂ ਕਰੋਗੇ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਹਾਲਾਤ ਹੈ ਜਿਹੜੇ ਅੱਜ ਦੀ ਡੇਟ ਦੇ ਵਿੱਚ ਬਹੁਤੇ ਚੰਗੇ ਨਹੀਂ। ਰੋਜ਼ ਕੋਈ ਨਾ ਕੋਈ ਕਤਲ ਕਿਸੇ ਨਾ ਕਿਸੇ ਤਰ੍ਹਾਂ, ਵਪਾਰੀ ਦਾ ਕਤਲ ਲਾ ਲਓ, ਚਾਹੇ ਕਿਸੇ ਵੀ ਤਰ੍ਹਾਂ ਦੀ ਘਟਨਾਵਾਂ, ਚਾਹੇ ਉਹ ਕੋਈ ਵੀ ਘਟਨਾਵਾਂ, ਹਰ ਰੋਜ਼ ਜਿਹੜੀਆਂ ਘਟਨਾਵਾਂ ਹੁੰਦੀਆਂ, ਵਪਾਰੀ ਵੀ ਤੰਗ ਹੈ, ਮੁਲਾਜ਼ਮ ਵੀ ਤੰਗ ਹੈ, ਜਿਹੜੇ ਆਮ ਜਨਤਾ ਉਹ ਵੀ ਤੰਗ ਹੈ। ਸੋ ਇੰਨਾ ਕੁ ਬੋਲਦਾ ਹੋਇਆ ਖਿਮਾ ਦਾ ਜਾਚਕ। ਫੇਰ ਕਹਿਣਾ ਮੈਂ ਸਪੀਕਰ ਸਾਹਿਬ ਨੂੰ, ਭਗਵੰਤ ਮਾਨ ਜੀ ਨੂੰ ਵੀ ਅਸਤੀਫਾ ਪ੍ਰਵਾਨ ਕਰ ਲਿਓ, ਕੋਈ ਆਪਣੇ ਬੰਦੇ ਨੂੰ ਟਿਕਟ ਦੇ ਦਿਓ ਤੁਸੀਂ। ਸੋ ਇੰਨਾ ਹੀ ਬੋਲਦਾ ਹੋਇਆ ਖਿਮਾ ਦਾ ਜਾਚਕ, ਜੇ ਕੋਈ ਸ਼ਬਦ ਕਿਸੇ ਦੇ ਬਰਖਲਾਫ ਮਾੜਾ ਚੰਗਾ ਬੋਲ ਗਿਆ ਹੋਵਾਂ ਤਾਂ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।